ਮੈਂ ਚੰਡੀਗੜ੍ਹ ਦੇ ਵਿੱਚ ਡੀਪੀ ਮਾਸਟਰ ਹਾਂ ਤੇ ਚਮਕੀਲੇ ਦਾ ਬਹੁਤ ਪੁਰਾਣਾ ਫੈਨ ਹਾਂ। ਚਮਕੀਲੇ ਵਰਗਾ ਕਲਾਕਾਰ ਨਾ ਕੋਈ ਪੈਦਾ ਹੋਇਆ ਤੇ ਨਾ ਉਹਨੇ ਹੋਣਾ ਅੱਗੇ। 16 ਕਲਾਂ ਸੰਪੂਰਨ ਸਿੰਗਰ, ਜਿਹਦੇ ਵਿੱਚ ਲੇਖਣੀ, ਉਹਦੀ ਗਾਉਣੀ, ਉਹਦਾ ਕੰਪੋਜ਼ਿੰਗ, ਵੱਡੇ ਵੱਡੇ ਮਿਊਜ਼ਿਕ ਡਾਇਰੈਕਟਰ ਵੀ ਉਹਨੇ ਫੇਲ ਕਰਤੇ ਸੀਗੇ। ਉਹਦੇ ਵਰਗੀ ਕੰਪੋਜ਼ਿੰਗ ਕੋਈ ਨਹੀਂ ਕਰ ਸਕਦਾ। ਉਹਦੀ ਨੂੰ ਇੱਕ ਟ੍ਰਿਬਿਊਟ ਗਾਣਾ ਪੇਸ਼ ਕਰ ਰਿਹਾ ਦੋ ਦਿਨ ਪਹਿਰੇ। ਨਾ ਵਸ ਉਹਦੇ, ਨਾ ਵਸ ਮੇਰੇ ਨੀ, ਦਿਨ ਆ ਗਏ ਵਿਆਹ ਦੇ ਨੇੜੇ। ਨਾ ਵਸ ਉਹਦੇ, ਨਾ ਵਸ ਮੇਰੇ ਨੀ, ਦਿਨ ਆ ਗਏ ਵਿਆਹ ਦੇ ਨੇੜੇ। ਜਿਹਦੇ ਨਾਲ ਮੁਲਾਜ਼ੇਦਾਰੀ ਲੱਗੀ ਮੁੱਢ ਗਤੀ ਮੁਯਾਰੀ, ਨੀ ਉਹ ਰੋਊਗਾ ਅੜੀਓ ਹਾਏ ਗਲ ਲੱਗ ਲੱਗ ਕੌਲਿਆਂ ਦੇ। ਹੋ ਮੇਰਾ ਚਿੱਤ ਨਾ ਲੱਗਣਾ, ਚਿੱਤ ਨਾ ਲੱਗਣਾ ਨੀ ਕੁੜੀਓ ਘਰ ਸਹੁਰਿਆਂ ਦੇ। ਹੋ ਮੇਰਾ ਚਿੱਤ ਨਾ ਲੱਗਣਾ। ਓ ਤੇਰੀ ਗੋਰੀ ਵੀਣੀ ਵਿੱਚ ਚੂੜਾ ਨੀ ਹੋ ਜੂ ਮਹਿੰਦੀ ਦਾ ਰੰਗ ਗੂੜ੍ਹਾ। ਤੇਰੀ ਗੋਰੀ ਵੀਣੀ ਵਿੱਚ ਚੂੜਾ ਹੋ ਜੂ ਮਹਿੰਦੀ ਦਾ ਰੰਗ ਗੂੜ੍ਹਾ। ਨਾ ਅੱਲ੍ਹੜਾਂ ਨੇ ਤੋੜ ਨਿਭਾਈਆਂ ਨੀ, ਇਹ ਹੁੰਦੀਆਂ ਜਗਤ ਨਾਲ ਆਈਆਂ। ਨੀ ਹੁਣ ਝੂਠੇ ਵਾਅਦੇ ਰਹਿ ਗਏ ਨੀ ਬੱਲੀਏ ਮਿੱਤਰਾਂ ਦੇ। ਹੁਣ ਹੱਸ ਹੱਸ ਲਾਈਆਂ, ਹੱਸ ਹੱਸ ਲਾਈਆਂ, ਰੋ ਰੋ ਵੈਰ ਨੇ ਵਿਛੜਾਂਗੇ ਨੀ। ਹੁਣ ਹੱਸ ਹੱਸ ਲਾਈਆਂ, ਰੋ ਰੋ ਵੈਰ ਨੇ ਵਿਛੜਾਂਗੇ। ਮੈਨੂੰ ਕੀ ਪਤਾ ਸੀ ਚੰਦਰੇ ਜੱਗ ਦੀਆਂ ਰੀਤਾਂ ਦਾ, ਮੁੱਲ ਦੇਣਾ ਪੈਂਦਾ ਸਿਰਾਂ ਦੇ ਨਾਲ ਪ੍ਰੀਤਾਂ ਦਾ। ਮੇਰੇ ਅੱਲ੍ਹੜ ਕੌਲ ਕਰਾਰ ਸੀਗੇ ਦਿਲ ਹੌਲਿਆਂ ਦੇ। ਮੇਰਾ ਚਿੱਤ ਨਾ ਲੱਗਣਾ, ਚਿੱਤ ਨਾ ਲੱਗਣਾ ਨੀ ਕੁੜੀਓ ਘਰ ਸਹੁਰਿਆਂ ਦੇ। ਮੇਰਾ ਚਿੱਤ ਨਾ ਲੱਗਣਾ। Thank you.